ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਜਿਹਦੇ ਵਿੱਚ ਆਪਾਂ ਹਰ ਰੋਜ਼ NMMS ਸੰਬੰਧੀ, ਮੈਂਟਲ ਐਬਿਲਿਟੀ ਸੰਬੰਧੀ ਕੋਈ ਨਾ ਕੋਈ ਵੀਡੀਓ, ਕੋਈ ਨਾ ਕੋਈ ਲੈਸਨ ਜ਼ਰੂਰ ਪਾਉਂਦੇ ਹਾਂ। ਅੱਜ ਆਪਾਂ ਜੋ ਕੱਲ ਲੈਸਨ ਰਹਿ ਗਿਆ ਸੀ ਵਰਣਮਾਲਾ ਵਾਲਾ ਅੱਧਾ, ਉਹਨੂੰ ਪੂਰਾ ਕਰਾਂਗੇ। ਅੱਜ ਆਪਾਂ ਕਰਾਂਗੇ ਵਰਣਮਾਲਾ ਤਰਤੀਬ, ਜਿਹਦੇ ਵਿੱਚ ਅਸੀਂ ਦੇਖਾਂਗੇ ਕਿ ਪਹਿਲਾਂ ਆਪਾਂ ਸਿੱਖਿਆ ਸੀ ਕਿ ਸ਼ਬਦਾਂ ਨੂੰ ਵਰਣਮਾਲਾ ਦੀ ਤਰਤੀਬ ਵਿੱਚ ਕਿਵੇਂ ਲਿਖਣਾ ਹੈ, ਕਿਵੇਂ ਬਣਾਉਣਾ ਹੈ, ਤੇ ਹੁਣ ਉਸ ਤਰਤੀਬ ਨੂੰ ਜੋ ਉਲਟ ਪੁਲਟ ਦਊਗਾ ਆਪਾਂ ਨੂੰ, ਉਹਨੂੰ ਠੀਕ ਕਰਕੇ ਕਿਵੇਂ ਸੋਧ ਕੇ ਸਹੀ ਕਰਨਾ ਹੈ। ਪਿਆਰੇ ਵਿਦਿਆਰਥੀਓ, ਆਪਣਾ ਪਹਿਲਾ ਸਵਾਲ ਹੈ ਇਸ ਲੜੀ ਵਿੱਚ ਕਿ ਇਹ ਸ਼ਬਦ ਲੜੀ ਵਰਣਮਾਲਾ ਅਨੁਸਾਰ ਨਹੀਂ ਹੈ। ਇਹ ਜੋ ਸ਼ਬਦ ਲੜੀ ਬਣਾਈ ਹੈ, ਇਹ ਵਰਣਮਾਲਾ ਅਨੁਸਾਰ ਨਹੀਂ ਬਣਾਈ ਉਹਨੇ। ਉਹ ਕਹਿੰਦਾ ਹੇਠਾਂ ਲਿਖੇ ਚਾਰ ਸੰਭਾਵੀ ਉੱਤਰਾਂ ਵਿੱਚੋਂ ਉਹ ਢੁਕਵਾਂ ਉੱਤਰ ਲੱਭੋ, ਇਹ ਉੱਤਰ ਦਿੱਤੇ ਨੇ, ਜਿਸ ਨਾਲ ਵਰਣਮਾਲਾ ਅਨੁਸਾਰ ਤਰਤੀਬ ਹੋ ਜਾਵੇ। ਹੁਣ ਇਹਦੇ ਵਿੱਚ ਆਪਾਂ ਨੇ 1, 2, 3, 4 ਕੱਢਣਾ ਵੀ ਪਹਿਲੇ ਤੇ ਕੌਣ ਹੈ, ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ, ਚੌਥੇ ਤੇ ਕੌਣ ਹੈ, ਤੇ ਇੱਥੋਂ ਚੈੱਕ ਕਰਨਾ ਵੀ ਉਸ ਦੇ ਅਨੁਸਾਰ ਸਾਡਾ ਉੱਤਰ ਸਹੀ ਹੈ। ਹੁਣ ਅਸੀਂ ਪਹਿਲਾਂ ਦੇਖਾਂਗੇ ਪਹਿਲਾਂ ਵਾਂਗ ਹੀ E E E E, ਹਜੇ ਤੱਕ ਸਾਥੋਂ ਪਹਿਲਾ ਕਲੀਅਰ ਨਹੀਂ ਹੋਇਆ ਸਾਨੂੰ। ਉਸ ਤੋਂ ਬਾਅਦ ਆ ਗਿਆ A A A A, ਇੱਥੇ ਤੱਕ ਵੀ ਸਾਨੂੰ ਕਲੀਅਰ ਨਹੀਂ ਹੋਇਆ ਕਿ ਸਾਡਾ ਪਹਿਲਾ ਕੌਣ ਆਊਗਾ। ਉਸ ਤੋਂ ਬਾਅਦ ਆ ਗਿਆ C G G R। ਹੁਣ ਸਾਨੂੰ ਪਤਾ ਲੱਗ ਗਿਆ ਕਿ C G G R, ਇਹਦੇ ਵਿੱਚੋਂ ਪਹਿਲਾ ਕੌਣ ਆਉਂਦਾ ਹੈ? C। ਇਸ ਲਈ ਸਾਡਾ ਪਹਿਲਾ ਬਣ ਗਿਆ ਈਚ। ਉਸ ਤੋਂ ਬਾਅਦ G G R, ਤੇ ਦੋਵੇਂ ਜੀਆਂ ਚੋਂ ਦੇਖਾਂਗੇ ਆਪਾਂ ਕਿ ਦੂਜੇ ਤੇ ਕਿਹੜਾ ਆਊਗਾ, ਕਿਉਂਕਿ ਆਰ ਸਭ ਤੋਂ ਬਾਅਦ ਚ ਆਉਂਦਾ, ਇਸ ਲਈ ਸਾਨੂੰ ਸਾਡਾ ਚੌਥਾ ਵੀ ਮਿਲ ਗਿਆ। ਅਰਥ ਸਾਡਾ ਚੌਥੇ ਨੰਬਰ ਤੇ ਹੈ, ਕਿਉਂਕਿ ਦੂਜੇ ਤੀਜੇ ਲਈ ਜੀ ਨੇ ਤੇ ਆਰ ਉਹਨਾਂ ਤੋਂ ਬਾਅਦ ਚ ਆਉਂਦਾ ਹੈ। ਪਹਿਲਾ ਚੌਥਾ ਸਾਨੂੰ ਮਿਲ ਗਿਆ, ਦੂਜਾ ਤੀਜਾ ਅਸੀਂ ਲੱਭਣਾ ਹੈ। ਜੀ ਤੋਂ ਬਾਅਦ ਈ ਆਉਂਦੀ ਹੈ ਤੇ ਐਲ ਆਉਂਦੀ ਹੈ। ਹੁਣ ਸਾਨੂੰ ਪਤਾ ਹੈ ਕਿ ਜਦੋਂ ABC ਪੜ੍ਹਦੇ ਹਾਂ, ਈ ਪਹਿਲਾਂ ਆਉਂਦੀ ਹੈ, ਐਲ ਬਾਅਦ ਚ ਆਉਂਦੀ ਹੈ। ਇਸ ਲਈ ਇਹ ਸਾਡਾ 2 ਨੰਬਰ ਬਣ ਗਿਆ, ਇਹ ਸਾਡਾ 3 ਨੰਬਰ ਬਣ ਗਿਆ। ਆਪਸ਼ਨ ਦੇਖਾਂਗੇ 1, 2, 3, 4 ਵਾਲੀ ਕਿਹੜੀ ਹੈ ਸਾਡੇ ਕੋਲੇ। ਇਹ ਨਹੀਂ ਹੈ, ਇਹ ਨਹੀਂ ਹੈ, ਇਹ ਆਪਸ਼ਨ ਹੈ ਸਾਡੀ। ਦੇਖੋ ਈੜੀ ਆਪਸ਼ਨ 1, 2, 3, 4, ਇਸ ਲਈ ਇਹਦਾ ਉੱਤਰ ਆਵੇਗਾ ਈੜੀ। ਪਿਆਰੇ ਵਿਦਿਆਰਥੀਓ, ਇਸ ਤੋਂ ਬਾਅਦ ਆਪਣਾ ਦੂਜਾ ਸਵਾਲ ਹੈ, ਉਹਦੇ ਵਿੱਚ ਵੀ ਇਹੀ ਪੁੱਛਦਾ ਉਹ ਕਿ ਢੁਕਵਾਂ ਉੱਤਰ ਲੱਭੋ ਜਿਹਦੇ ਨਾਲ ਇਹ ਲੜੀ ਤਰਤੀਬਵਾਰ ਹੋ ਜਾਵੇ। ਰੀਅਲ, ਰਿਪੀਟ, ਰੈਸਟ, ਰਿਜ਼ਰਵ, ਅੱਗੇ ਆਪਾਂ ਨੂੰ ਆਪਸ਼ਨ ਦਿੱਤੀਆਂ ਉਹਨਾਂ ਨੇ। ਹੁਣ ਸਭ ਤੋਂ ਪਹਿਲਾਂ ਆਪਾਂ ਉਹੀ ਦੇਖਾਂਗੇ, ਪਹਿਲਾਂ ਆਪਾਂ ਦੇਖ ਲਾਂਗੇ ਆਰ ਆ ਰਿਹਾ, ਤਾਂ ਆਰ ਤੋਂ ਸਾਨੂੰ ਕੁਝ ਵੀ ਕਲੀਅਰ ਨਹੀਂ ਹੋਣਾ। ਉਸ ਤੋਂ ਬਾਅਦ ਈ, ਈ ਤੋਂ ਵੀ ਕੁਝ ਨਹੀਂ ਕਲੀਅਰ ਹੋਣਾ। ਪਿਆਰੇ ਵਿਦਿਆਰਥੀਓ, ਤੁਸੀਂ ਇਹਦੇ ਲਈ ABC ਵੀ ਆਪਣੀ ਲਿਖ ਕੇ ਰੱਖ ਸਕਦੇ ਹੋ। ਜੇਕਰ ਤੁਸੀਂ ABC ਤੋਂ ਬਿਨਾਂ ਕਰ ਸਕਦੇ ਹੋ ਤਾਂ ਉਹ ਵੀ ਠੀਕ ਹੈ, ਨਹੀਂ ਤੁਸੀਂ ABC ਲਿਖ ਕੇ ਰੱਖ ਸਕਦੇ ਹੋ ਇੱਥੇ। E ਤੱਕ ਵੀ ਬੜੇ ਕੁਝ ਨਹੀਂ ਪਤਾ ਲੱਗਿਆ। ਉਹ ਤੋਂ ਬਾਅਦ ਆ ਗਿਆ A P S S, A P S S। ਇੱਥੋਂ ਸਾਨੂੰ ਪਤਾ ਲੱਗ ਗਿਆ ਕਿ ਜਿਹੜਾ A ਵਾਲਾ ਹੈ ਉਹ ਪਹਿਲ ਚ ਆਊਗਾ ਤੇ P S ਤੋਂ ਪਹਿਲਾਂ ਆਉਂਦੀ ਹੈ, P ਵਾਲਾ ਦੂਜੇ ਨੰਬਰ ਤੇ ਆਊਗਾ। ਤੇ S ਵਾਲੇ ਆਪਾਂ ਚੈੱਕ ਕਰ ਲਵਾਂਗੇ ਹੁਣ। S S ਦੋਵੇਂ ਤਾਂ ਅਗਲਾ ਅੱਖਰ ਦੇਖਾਂਗੇ T E, ਤਾਂ ਸਾਨੂੰ ਪਤਾ ਲੱਗ ਗਿਆ ਕਿ ਜਿਹੜਾ E ਹੈ ਉਹ T ਤੋਂ ਪਹਿਲਾਂ ਆਉਂਦਾ ਹੈ ਤੇ T ਬਾਅਦ ਚ ਆਉਂਦਾ ਹੈ। ਇਸ ਲਈ ਸਾਡੀ ਲੜੀ ਬਣ ਗਈ 1 2 4 3। ਹੁਣ ਆਪਸ਼ਨ ਤੋਂ ਦੇਖਾਂਗੇ 1 2 4 3 ਕਿਹੜਾ ਹੈ। 1 2 4 3, ਤਾਂ ਇਹਦਾ ਉੱਤਰ ਆਊਗਾ ਸਾਡਾ ਈੜੀ ਆਪਸ਼ਨ। ਪਿਆਰੇ ਵਿਦਿਆਰਥੀਓ, ਇਸੇ ਲੜੀ ਵਿੱਚ ਹੁਣ ਇੱਕ ਹੋਰ ਨਵੀਂ ਚੀਜ਼ ਹੈ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਤੀਜਾ ਚੌਥਾ ਪ੍ਰਸ਼ਨ ਕਰਾਂਗੇ। ਹੇਠ ਲਿਖੇ ਪ੍ਰਸ਼ਨਾਂ ਵਿੱਚ ਅੱਖਰਾਂ ਦੀ ਠੀਕ ਤਰਤੀਬ ਦੇ ਕੇ ਕੋਈ ਸਾਰਥਕ ਸ਼ਬਦ ਬਣਾਓ। ਸਾਨੂੰ ਇਹਨੇ ਉਲਟ ਪੁਲਟ ਤਰਤੀਬ ਦੇਤੀ ਅੱਖਰਾਂ ਦੀ, ਜਿਹਦਾ ਇੱਕ ਸਾਰਥਕ ਸ਼ਬਦ ਬਣਾਉਣਾ ਆਪਾਂ ਨੇ, ਤੇ ਉਹਦੀਆਂ ਉਹਨੇ ਆਪਸ਼ਨਾਂ ਦੇਤੀਆਂ। ਤੇ ਇਹਨੂੰ ਆਪਾਂ ਪੜਾਂਗੇ ਜਦੋਂ KNIP, ਆਪਾਂ ਇਹਦਾ ਕੋਈ ਸ਼ਬਦ ਨਹੀਂ ਬਣਦਾ, ਠੀਕ ਹੈ। ਤਾਂ ਆਪਾਂ ਇਹਨਾਂ ਨੂੰ ਬਣਾ ਕੇ ਵੀ ਦੇਖ ਸਕਦੇ ਹਾਂ ਐਵੇਂ ਵੀ, ਜਿਵੇਂ 2 ਇਹਨੇ ਜੋ ਲਿਖਿਆ 1 2 3 4 ਕਰ ਦਿਆਂਗੇ ਇਹਨੂੰ। 2 ਤੇ ਕੌਣ ਹੈ? N P I K, ਇਹ ਕੋਈ ਸ਼ਬਦ ਨਹੀਂ ਬਣ ਰਿਹਾ। ਉਸ ਤੋਂ ਬਾਅਦ ਆ ਗਿਆ ਆਪਣਾ 2 ਤੇ N P K I, ਇਹ ਵੀ ਕੋਈ ਸ਼ਬਦ ਨਹੀਂ ਬਣ ਰਿਹਾ। ਉਸ ਤੋਂ ਬਾਅਦ ਆ ਗਿਆ 4 3 2 1 ਆਪਣਾ, ਇਹ ਬਣ ਗਿਆ P I N K, ਇਹ ਸਾਡਾ ਸ਼ਬਦ ਬਣ ਗਿਆ ਪਿੰਕ। ਇਸ ਤਰ੍ਹਾਂ ਸਾਡੀ ਤੀਜੀ ਆਪਸ਼ਨ ਠੀਕ ਹੈ, ਜਿਹਦੇ ਨਾਲ ਇਹ ਇੱਕ ਸਾਰਥਕ ਸ਼ਬਦ ਪਿੰਕ ਬਣ ਰਿਹਾ। ਪਿਆਰੇ ਵਿਦਿਆਰਥੀਓ, ਇਸੇ ਲੜੀ ਵਿੱਚ ਇੱਕ ਚੌਥਾ ਸਵਾਲ ਹੋਰ ਹੈ। ਹੇਠ ਲਿਖੇ ਪ੍ਰਸ਼ਨਾਂ ਵਿੱਚ ਅੱਖਰਾਂ ਦੀ ਠੀਕ ਤਰਤੀਬ ਦੇ ਕੇ ਕੋਈ ਸਾਰਥਕ ਸ਼ਬਦ ਬਣਾਓ। ਹੁਣ ਆਪਾਂ ਫੇਰ ਕੋਈ ਸਾਰਥਕ ਸ਼ਬਦ ਬਣਾਉਣਾ ਹੈ KLMI ਤੋਂ। ਹੁਣ ਇੱਥੇ ਆਪਾਂ ਇਹਨੂੰ 1 2 3 4 ਕਰ ਦਿਆਂਗੇ, ਜਿਸ ਤਰ੍ਹਾਂ ਥੱਲੇ ਲਿਖਿਆ ਆਪਾਂ ਨੂੰ ਕੋਡ ਦੇ ਦਿਆਂਗੇ। ਹੁਣ ਇੱਥੇ ਸਾਡੇ ਕੋਲ 2 ਹੈ, 2 ਦੀ ਜਗ੍ਹਾ ਆਪਾਂ ਭਰਾਂਗੇ L, 4 ਦੀ ਜਗ੍ਹਾ I, 3 ਦੀ ਜਗ੍ਹਾ M ਤੇ 1 ਦੀ ਜਗ੍ਹਾ K, ਇਹ ਬਣ ਗਿਆ ਲਿਮਕ। ਤੋਂ ਉਸ ਤੋਂ ਬਾਅਦ ਦੁਬਾਰਾ ਦੇਖਾਂਗੇ ਦੂਜਾ ਅਗਲਾ, 2 ਤੇ L I K M, ਲਿਕਮ। ਇਹ ਦੋਵੇਂ ਕੋਈ ਸ਼ਬਦ ਨਹੀਂ ਹੈਗੇ ਆਪਣੇ ਆਪ 'ਚ। ਤੇ ਅਗਲਾ ਦੇਖਾਂਗੇ 3 4 1 2, 3 ਤੇ M, 4 ਤੇ I, 1 2 ਤੇ KL, ਮਿਕਲ। ਉਸ ਤੋਂ ਬਾਅਦ ਚੌਥੀ ਆਪਸ਼ਨ ਹੈਗੀ ਸਾਡੇ ਕੋਲ 3 4 1 2। 3 4 ਤੇ ਸਾਡੇ ਕੋਲ ਹੈਗਾ M I, 2 ਤੇ L ਤੇ 1 ਤੇ K। ਇਸ ਤਰ੍ਹਾਂ ਸਾਡੇ ਕੋਲ ਸ਼ਬਦ ਬਣ ਗਿਆ ਮਿਲਕ। ਕਿਉਂਕਿ ਇਹ ਇੱਕ ਸਾਰਥਕ ਸ਼ਬਦ ਹੈ, ਇਸ ਲਈ ਇਹਦਾ ਉੱਤਰ ਆਊਗਾ ਮਿਲਕ, 3 4 2 1। ਇਸੇ ਤਰ੍ਹਾਂ ਹੋਰ ਜਿਹੜੇ ਸਵਾਲ ਨੇ ਤੁਸੀਂ ਇਸ ਤੋਂ ਸਮਝ ਕੇ ਕਰਨੇ ਨੇ, ਤਾਂ ਜੋ ਤੁਹਾਨੂੰ ਇਹ ਲੈਸਨ ਚੰਗੀ ਤਰ੍ਹਾਂ ਆ ਜਾਵੇ। ਜੇਕਰ ਸਾਡਾ ਇਹ ਲੈਸਨ ਤੁਹਾਨੂੰ ਚੰਗਾ ਲੱਗਿਆ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਹਾਡੇ ਲਈ ਅੱਗੇ ਵਾਸਤੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਲਿਆਉਂਦੇ ਰਹਾਂਗੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।